ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਅੱਜ ਦੀ ਜਿਹੜੀ ਖਬਰ ਹੈ, ਉਹ ਉਹਨਾਂ ਨੌਜਵਾਨਾਂ ਲਈ ਹੈ ਜਿਹੜੇ ਸਾਰਾ ਦਿਨ ਮੋਬਾਈਲ ਦੇ ਵਿੱਚ ਰਹਿੰਦੇ ਨੇ। ਉਹਨਾਂ ਨੂੰ Punjab ਦੀ ਸੰਸਕ੍ਰਿਤੀ ਭੁੱਲ ਗਈ ਹੈ, ਸੱਭਿਆਚਾਰ ਭੁੱਲ ਗਿਆ ਹੈ। ਇਹ ਸੱਭਿਆਚਾਰ Punjab ਦਾ ਚਿੱਤਰਕਲਾ ਦੇ ਨਾਲ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਨੇ ਇੰਦਰਜੀਤ ਸਿੰਘ, ਚਿੱਤਰਕਾਰ, ਚਿੱਤਰਕਲਾ, ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਇੱਥੇ ਇਹਨਾਂ ਨੇ ਕੁਝ ਤਸਵੀਰਾਂ ਲਗਾਈਆਂ ਨੇ, ਪੇਂਟਿੰਗ ਲਗਾਈਆਂ, ਇਹਨਾਂ ਪਿੱਛੇ ਬਹੁਤ ਗਹਿਰਾਈ ਹੈ। ਕੀ ਗਹਿਰਾਈ ਹੈ, ਤੁਹਾਨੂੰ ਕੱਲੀ ਕੱਲੀ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਇੰਦਰਜੀਤ ਜੀ, ਜਿਹੜੀ ਇਹ ਬਣਾਈ ਨਾ ਤੁਸੀਂ, ਲਿਖਿਆ ਗਜਾ, ਕੀ ਮਤਲਬ ਹੈ ਇਹਦਾ, ਕੀ ਪਿਛੋਕੜ ਹੈ?
ਅੱਛਾ, ਜਿਹੜੇ ਗਜ਼ਾ ਹੈ, ਗਜ਼ਾ ਗੁਰਦੁਆਰੇ ਦੇ ਜਿਹੜੇ ਆਪਣੇ ਸੇਵਕ ਹੁੰਦੇ ਆ, ਜਿਹਨੂੰ ਭਾਈ ਕਹਿੰਦੇ ਆ, ਯਾਨੀ ਕਿ ਉੱਥੇ ਦੇ ਗ੍ਰੰਥੀ ਜਾਂ ਉਹਨਾਂ ਦੇ ਨਾਲ ਦੇ ਸਹਿਯੋਗੀ ਜਿਹੜੇ ਹੁੰਦੇ ਆ, ਉਹ ਪਿੰਡ ਵਿੱਚ ਸਾਈਕਲ ਤੇ ਥੈਲੇ ਲਾ ਕੇ, ਡੋਲੂ ਟੰਗ ਕੇ, ਜਿਹੜੀ ਡੋਲੂ ਦੀ ਵੱਡੀ ਵੱਡੀ ਡਰਮੀਆਂ ਹੁੰਦੀਆਂ, ਤੇ ਪਿੰਡਾਂ 'ਚ ਗੇੜੇ ਕੱਢਦੇ ਤੇ ਹਰ ਕੋਈ ਗੁਰਦੁਆਰੇ ਨੂੰ ਦਾਨ ਦਿੰਦਾ।
ਜੀ। ਅੱਛਾ, ਇਹ ਸਮਾਨ ਜਿਹੜਾ ਪਿਆ ਹੈ, ਮਤਲਬ ਇਹ ਦਾਨ ਦਿੱਤਾ ਹੋਇਆ ਹੈ।
ਜਿਹਦੇ ਹਾਂ, ਇਹਦੇ ਵਿੱਚ ਲੰਗਰ ਆ, ਲੰਗਰ ਦੇ ਆ, ਦੁੱਧ ਆ, ਉਹ ਸਾਰੀਆਂ ਚੀਜ਼ਾਂ ਉਹ ਇਕੱਠੀਆਂ ਕਰਦੇ ਆ ਤੇ ਗੁਰਦੁਆਰੇ ਦੀ ਤੇ ਲੈ ਕੇ ਜਾਂਦੇ ਆ ਤੇ ਲੋਕੀ ਉੱਥੋਂ ਲੰਗਰ ਛਕਦੇ ਆ ਤੇ ਬਾਕੀ ਪ੍ਰਬੰਧ ਜਿਹੜਾ ਉਹ ਉਹਦੇ ਰਾਹੀਂ ਵੀ ਚਲਾਉਂਦੇ ਆ, ਜਿਹਨੂੰ ਆਪਾਂ ਗਜ਼ਾ ਕਹਿੰਦੇ ਆ, ਜਿਹੜੇ ਅੱਜ ਕੱਲ੍ਹ ਕਿਤੇ ਕਿਤੇ ਪ੍ਰਚਲਿਤ ਹੈ, ਕਿਤੇ ਕਿਤੇ ਨਹੀਂ ਕਰਦੇ ਉਹ।
ਅੱਛਾ, ਇੱਕ ਇੱਕ ਹੋਰ ਹੈ ਦਾਦੇ ਦੀ ਸਾਈਕਲ, ਇਹਨਾਂ ਕੀ ਮਕਸਦ?
ਹਾਂਜੀ ਹਾਂ, ਦਾਦੇ ਦੀ ਸਾਈਕਲ ਹੈ, ਦਾਦੇ ਦੇ ਨਾਲ ਉਹ ਉਹ ਇੱਕ ਦੋਤਾ ਬੈਠਾ ਹੋਇਆ ਤੇ ਉਹ ਡਿਮਾਂਡਾਂ ਕਰ ਰਿਹਾ ਉਹਨੂੰ ਕਿ ਮੈਂ ਜਾ ਰਿਹਾ ਤੁਹਾਡੇ ਨਾਲ ਸਾਈਕਲ ਤੇ, ਤੇ ਮੈਂ ਤਾਂ ਟੌਫੀਆਂ ਲੈਣੀਆਂ ਵੀ ਰੰਗ ਲਾਲ ਵਾਲੇ ਲੈਣੀਆਂ, ਔਰੇਂਜ ਲੈਣੀਆਂ।
ਅੱਛਾ
ਉਹ ਸੁਣੀ ਜਾ ਰਿਹਾ, ਹਾਂ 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 ਕਰੀ ਜਾ ਰਿਹਾ ਤੇ ਨਾਲ ਨਾਲ ਤੁਰੀ ਜਾ ਰਿਹਾ। ਉਹਦੇ ਵਿੱਚ ਜਿਹੜੀ ਪਿਆਰ ਆ ਉਹ ਝਲਕਦਾ, ਦੋਨਾਂ ਦੇ ਸੈਂਟੀਮੈਂਟਸ ਝਲਕਦੇ ਆ ਉਹਦੇ ਦਾਦੇ ਦੇ ਕੋਲ।
ਅੱਛਾ, ਇੱਕ ਨਾ ਇੱਕ ਇਹ ਲਿਖਿਆ ਬੇਬੇ ਦਾ ਘਰ, ਇਹ ਬੇਬੇ ਬਾਹਰ ਬੈਠੀ ਹੈ ਅ, ਅ, ਕਿੱਦਾਂ ਮੰਜੇ ਦੇ ਉੱਤੇ, ਇਹਦਾ ਕੀ ਮਤਲਬ ਹੈ?
ਬੇਬੇ ਦਾ ਘਰ ਹੈਗਾ ਕਿ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀਗੇ, ਹੁਣ ਪੁਰਾਣੇ ਬਜ਼ੁਰਗ ਜਿਹੜੇ ਵਿਹੜੇ ਦੇ ਇੱਕਦਮ ਬਾਹਰ ਬੈਠੇ ਹੁੰਦੇ ਸੀਗੇ ਤੇ ਉਹਨਾਂ ਦੇ ਹੱਥ 'ਚ ਇੱਕ ਖੂੰਡੀ ਹੁੰਦੀ ਸੀ, ਮੰਜੇ ਤੇ ਬੈਠੇ ਹੁੰਦੇ ਸੀ, ਉੱਥੋਂ ਆਰਡਰ ਉਹ ਕਰਦੇ ਸੀਗੇ ਤੇ ਸਾਰੇ ਘਰ ਦਾ ਧਿਆਨ ਉਹ ਰੱਖਦੇ ਸੀ ਆਪਣੇ ਨਾਲ।
ਜੀ।
ਤੇ ਉਹ ਬੇਬੇ, ਉਹਨੂੰ ਬੇਬੇ ਦਾ ਉਹ ਆਪਣੇ ਮਾਲਕੀ ਸ਼ੋਅ ਕਰਦੇ ਸੀ ਕਿ ਇਹ ਮੇਰਾ ਘਰ ਹੈ ਤੇ ਮੈਂ ਇੱਥੇ ਚੌ ਚੌਧਰੀ ਬੈਠੀ, ਯਾਨੀ ਕਿ ਇੱਥੇ ਚੌਧਰ ਜਿਹੜੀ ਹੈ ਮੇਰੀ ਚੱਲਣੀ ਆ, ਤੇ ਉਹ ਹਮੇਸ਼ਾ ਬੜੇ ਰੋਹਬ ਨਾਲ ਰਹਿੰਦੇ ਸੀ।
ਹਾਂਜੀ, ਬਹੁਤ ਵੱਡੀ ਗੱਲ ਹੈ। ਦੇਖੋ, ਆਮ ਤੌਰ ਤੇ ਅਸੀਂ ਦੇਖੇ ਦੇ ਤਾਂ ਬਹੁਤ ਹੈ, ਪਰ ਸਾਨੂੰ ਕਈ ਵਾਰ ਸਮਝ ਨਹੀਂ ਆਉਂਦੀ, ਖਾਸ ਕਰਕੇ ਅੱਜ ਦੇ ਨੌਜਵਾਨ ਹੈ, ਉਹਨਾਂ ਨੂੰ ਸਮਝ ਨਹੀਂ ਆਉਂਦੀ। ਇੱਕ ਹੈ ਦੇਖੋ, ਮੈਂ ਤੇ ਦਾਦੇ ਦੀ ਅਖਬਾਰ, ਬੱਚਾ ਛੋਟਾ, ਉਹਨੂੰ ਪਤਾ ਵੀ ਨਹੀਂ ਅਖਬਾਰ ਦੀ ਖਬਰ ਦਾ, ਪਰ ਇਹ ਕੀ ਮਤਲਬ ਹੈ?
ਦਾਦੇ ਦੀ ਅਖਬਾਰ ਆਈ ਹੈ, ਜਿੱਦਾਂ ਬਜ਼ੁਰਗ ਹੁੰਦੇ ਸੀ ਉਹ ਜਦੋਂ ਅਖਬਾਰ ਪੜ੍ਹਦੇ ਸੀ ਤੇ ਜਿਹੜੀਆਂ ਜਨਾਨੀਆਂ ਉਹਨਾਂ ਨੂੰ ਤੰਗ ਨਿਆਣੇ ਕਰਦੇ ਸੀ, ਉਹਨਾਂ ਨੇ ਰੋਣ ਲੱਗ ਪੈਣਾ, ਕਦੀ ਕੁਛ ਕਰਨ ਲੱਗ ਪੈਣਾ, ਉਹਨਾਂ ਨੇ ਦਾਦੇ ਦੇ ਗੋਦੀ 'ਚ ਬਿਠਾ ਦੇਣਾ, ਬੱਚੇ ਬਿਠਾ ਦੇਣਾ, ਬੱਚੇ ਨੂੰ ਬਿਠਾ ਦੇਣਾ।
ਜੀ। ਇਹ ਵਾਲੇ। ਅੱਛਾ, ਗੋਦੀ 'ਚ ਬਿਠਾ ਦੇਣਾ।
ਉਹਨੂੰ ਕੋਈ ਮਤਲਬ ਨਹੀਂ ਹੁੰਦਾ ਕਿ ਉਹਨਾਂ ਦੀ ਅਖਬਾਰ 'ਚ ਕੀ ਲਿਖਿਆ, ਉਹਨੂੰ ਐ ਹੁੰਦਾ ਕਿ ਮੈਨੂੰ ਛੱਡੋ ਤੇ ਮੈਂ ਖੇਡਣ ਨੂੰ ਜਾਵਾਂ। ਇਹ ਉਹਦੇ ਉੱਤੇ ਬਣਾਈ ਹੋਈ ਹੈ।
ਅੱਛਾ ਅੱਛਾ, ਇੱਕ ਹੈ ਬ- ਅ, ਸਾਈਕਲ ਬਣਾਇਆ ਹੈ, ਬ- ਬਾਪੂ ਲਿਖਿਆ, ਕੀ ਮਤਲਬ ਹੈ?
ਹਾਂ, ਇਹ ਬਾਪੂ ਜਿਹੜਾ, ਬਾਪੂ ਸਾਈਕਲ ਦੇ ਪਿੱਛੇ ਬਿਠਾਉਂਦਾ ਸੀ, ਜਿਹੜਾ ਬੱਚਾ ਸੀ ਉਹ ਬੜੀ ਕੌਨਫੀਡੈਂਸ ਨਾਲ ਉਹਨੂੰ ਫੜਦਾ ਸੀ। ਉਹ ਜਦੋਂ ਕੌਨਫੀਡੈਂਸ ਨਾਲ ਫੜਦਾ, ਉਹਨੂੰ ਪਤਾ ਕਿ ਮੈਨੂੰ ਮੰਜ਼ਿਲ 'ਤੇ ਪਹੁੰਚਾਉਣ ਵਾਲਾ ਮੇਰਾ ਫਾਦਰ ਆ, ਯਾਨੀ ਮੇਰਾ ਬਾਪੂ ਆ, ਉਹਨੇ ਮੇਰੇ ਜਿੱਥੇ ਲਿਜਾ ਰਿਹਾ ਉੱਥੇ ਮੇਰੀ ਉਹਨੂੰ ਮੰਜ਼ਿਲ ਤੱਕ ਪਹੁੰਚਾਉਂਦਾ ਸੀ।
ਅੱਛਾ, ਇੱਕ ਇਹ ਗਾਣਾ ਵੀ ਹੈ, ਪਰੇ ਹੋ ਜਾ ਸੋਹਣੀਏ ਨੀ ਮੇਰੀ ਰੇਲ ਗੱਡੀ ਹੈ, ਇਹਦਾ ਕੀ ਮਤਲਬ?
ਹਾਂ, ਇਹ ਡਾਕਟਰ ਬਲ ਸਿੱਧੂ ਹੈਗੇ, ਇੰਗਲੈਂਡ ਦੇ ਬਹੁਤ ਵੱਡੇ ਰਾਈਟਰ ਹੈ।
ਅੱਛਾ, ਇਹ ਵਾਲੀ ਜੀ।
ਬੇਸਿਕਲੀ ਉਹ ਆਰਟਿਸਟ ਹੈ, ਇੱਕ ਰਾਈਟਰ ਹੈ ਬਹੁਤ ਵਧੀਆ। ਉਹ Punjabi ਜਿਹੜੀ ਕਾਨਫਰੰਸ ਜਿਹੜੀ ਹੈ ਪਾਕਿਸਤਾਨ ਦੀ ਪਿੱਛੇ ਜੀ ਹੁਣ ਉਹ ਕਰਕੇ ਵੀ ਆਏ ਆ, ਉਹਨਾਂ ਨੇ ਇਹ ਲਿਖੀ ਹੈ ਤੇ ਫਿਰ ਮੈਂ ਉਹਨਾਂ ਤੇ ਬਣਾਈ ਹੈ ਪਰੇ ਹੋ ਜਾ ਸਾਡੀ ਰੇਲ ਗੱਡੀ ਹੈ, ਤੇ ਮੰਗਲ ਨੇ ਇਹ ਗਾਣਾ ਗਾਇਆ ਵੀ ਹੈ ਤੇ ਬਹੁਤ ਮਸ਼ਹੂਰ ਗਾਣਾ ਇਹ।
ਅੱਛਾ, ਇੱਕ ਓਵਰਆਲ ਤੁਸੀਂ ਜਿੰਨੀਆਂ ਵੀ ਲਾਉਂਦੇ, ਕੀ ਮਕਸਦ ਹੁੰਦਾ ਪਿੱਛੇ ਇਹ ਜਿਹੜੀਆਂ?
ਮਕਸਦ ਜਿਹੜਾ ਕਿ ਸੈਂਟੀਮੈਂਟਸ ਹੈ ਉਹ ਖਤਮ ਹੁੰਦੇ ਜਾ ਰਹੇ ਆ ਤੇ ਜ਼ਿਆਦਾਤਰ ਲੋਕੀ ਮੋਬਾਈਲਾਂ ਤੇ ਲੱਭਦੇ ਆ।
ਜੀ।
ਉਹ ਮੋਬਾਈਲ ਦੇ ਉੱਤੇ ਜਿਹੜੀ ਰੀਲਾਂ ਲੱਭੀ ਜਾਣਗੇ, ਲੇਕਿਨ ਐਕਚੁਅਲ ਜਿਹੜੇ ਬੇਸਿਕਲ ਸੈਂਟੀਮੈਂਟ ਜਿਹੜੇ ਸਾਡੇ ਪਰਿਵਾਰ ਦੇ ਨਾਲ ਜੁੜੇ ਆ ਉਹ ਖਤਮ ਹੁੰਦੇ ਜਾ ਰਹੇ।
ਜੀ
ਰੋਟੀ ਖਾਣ ਵੇਲੇ ਇਹ ਨਹੀਂ ਪਤਾ ਕਿ ਪਿਓ ਰੋਟੀ ਖਾ ਰਿਹਾ ਕਿ ਨਹੀਂ ਖਾ ਰਿਹਾ, ਜਾਂ ਮੇਰੇ ਮੇਰੀ ਜਿਹੜੀ ਸਬਜ਼ੀ ਪਾਈ ਹੋਈ ਆ ਉਹ ਪਿੱਛੇ ਬਚੇਗੀ ਕਿ ਨਹੀਂ ਬਚੇਗੀ।
ਜੀ ਜੀ
ਉਹ ਮੋਬਾਈਲ ਨਾਲ ਇੰਨਾ ਨਹੀਂ ਪਤਾ ਹੁੰਦਾ ਕਿ ਮੈਂ ਵੱਧ ਖਾ ਰਿਹਾ ਜਾਂ ਕਿਹੜਾ ਘੱਟ ਖਾ ਰਿਹਾ। ਇਸ ਕਰਕੇ ਸੈਂਟੀਮੈਂਟਸ ਖਤਮ ਹੁੰਦੇ ਜਾ ਰਹੇ। ਮੈਂ ਸੈਂਟੀਮੈਂਟਸ ਦੇ ਉੱਤੇ ਜ਼ਿਆਦਾ ਬਣਾਈ ਆ ਜਿਹੜੀ ਭਾਵਨਾ।
ਹਾਂਜੀ, ਬਹੁਤ ਮਿਹਰਬਾਨੀ ਇੰਦਰ ਜੀ, ਤੁਹਾਡਾ ਧੰਨਵਾਦ, ਤੁਸੀਂ ਇਹ ਜਿਹੜੀ ਦੱਸਣ ਦੀ ਕੋਸ਼ਿਸ਼ ਕੀਤੀ। ਇੱਥੇ ਕੁਝ ਨੌਜਵਾਨ ਵੀ ਆਏ ਆ। ਜਿਹੜੀ ਮੈਂ ਗੱਲ ਕੀਤੀ ਸੀ ਨਾ ਕਿ ਨੌਜਵਾਨਾਂ ਦੀ, ਨੌਜਵਾਨ ਅੱਜ ਕੱਲ੍ਹ ਮੋਬਾਈਲ ਦੇ ਮਗਰ ਚਲੇ ਗਏ ਨੇ, ਤੇ ਮੈਡਮ ਵੀ ਆਏ, ਜਰਨਲਿਜ਼ਮ ਦੇ ਸਟੂਡੈਂਟਸ ਆ, ਅਸੀਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਇੱਕ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ, ਬੱਚੇ ਜਿਹੜੇ ਆਏ ਨੇ, ਬੱਚਿਆਂ ਨੂੰ ਕੀ ਇਸ ਬਾਰੇ ਪਤਾ ਸੀ ਪਹਿਲਾਂ ਕਿ ਜਿਹੜੀ ਇਹ ਪੇਂਟਿੰਗ, ਜਿਵੇਂ ਖਾਸ ਕਰਕੇ ਉਹ ਦੱਸਿਆ ਗਿਆ ਨਾ, ਪਿਛੋਕੜ ਦੱਸਿਆ ਗਿਆ ਇਸ Punjab ਦੇ ਸੱਭਿਆਚਾਰ ਬਾਰੇ?
ਤੇ ਤੁਸੀਂ ਸਰ ਗੱਲ बच्चों के साथ।
ਦੱਸੋ, ਕਿਹੜਾ ਬੱਚਾ, ਕਿਹਨੂੰ ਪੁੱਛੀਏ? ਹਾਂਜੀ, ਕਿਹੜਾ ਬੱਚਾ ਬੋਲੇਗਾ ਜੀ? ਦੱਸੋ ਬੇਟੇ, ਆਓ ਤੁਸੀਂ ਦੱਸੋ, ਤੁਸੀਂ ਕਦੀ ਇਹ ਦੇਖਿਆ ਸੀ ਇਸ ਤੋਂ ਪਹਿਲਾਂ?
ਨਹੀਂ, ਮੈਂ ਇੱਦਾਂ ਦਾ ਕਦੀ ਦੇਖਿਆ ਨਹੀਂ ਹੈ। ਲਾਸਟ ਟਾਈਮ ਅਸੀਂ ਐਗਜ਼ੀਬਿਸ਼ਨ 'ਤੇ ਆਏ ਸੀਗੇ ਫੋਟੋਗ੍ਰਾਫੀ ਦੀ, ਉਹ ਵੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਮੇਰੇ ਮੈਮ ਲੈ ਕੇ ਆਏ ਸੀਗੇ ਉੱਥੇ, ਅਤੇ ਉਦੋਂ ਅਸੀਂ ਦੇਖਿਆ ਸੀਗਾ ਅਤੇ ਹੁਣ ਅਸੀਂ ਅੱਜ ਫੇਰ ਆਏ ਹਾਂ ਦੇਖਣ ਵਾਸਤੇ।
ਅੱਛਾ, ਇੱਕ ਉੱਥੇ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ, ਕਦੀ ਤੁਸੀਂ ਤੁਹਾਨੂੰ ਪਤਾ ਸੀ ਕਿ ਦਾਦੇ ਦੀ ਸਾਈਕਲ ਦਾ ਮਤਲਬ ਕੀ ਹੁੰਦਾ? ਬੇਬੇ ਦੇ ਘਰ ਜਦੋਂ ਬੇਬੇ ਬਾਹਰ ਬੈਠੀ ਹੁੰਦੀ ਸੀ, ਕਦੀ ਦੇਖਿਆ ਸੀ ਤੁਸੀਂ ਇਦਾਂ ਦਾ ਸੀ?
ਇੱਦਾਂ ਦੇ ਸੀਨ ਅੱਜ ਤੱਕ ਅਸੀਂ ਦੇਖੇ ਨਹੀਂ ਹੈ ਅਤੇ ਅੱਜ ਪਹਿਲੀ ਵਾਰੀ ਦੇਖ ਰਹੇ ਹਾਂ, ਕਿਉਂਕਿ ਅੱਜ ਇੱਦਾਂ ਦਾ ਮਾਹੌਲ ਕਦੀ ਰਿਹਾ ਹੀ ਨਹੀਂ ਘਰ ਦੇ ਵਿੱਚ। ਹੁਣ ਜੇ ਇਹ ਸਭ ਕੁਝ ਪੁਰਾਣਾ ਹੀ ਹੋ ਗਿਆ ਇੱਕ ਹਿਸਾਬ ਦਾ, ਪਿੱਛੇ ਛੁੱਟ ਗਿਆ ਸਭ ਕੁਛ।
ਬੇਟੇ, ਤੁਸੀਂ ਸਾਰਿਆਂ ਨੇ, ਕਿਸੇ ਨੇ ਕਦੀ ਦੇਖਿਆ ਸੀ? ਜਿਵੇਂ ਉਹ ਮੈਂ ਪੁੱਛ ਰਿਹਾ, ਬੇਬੇ ਦਾ ਘਰ ਕਿਸੇ ਨੇ ਦੇਖਿਆ ਸੀ ਅੱਜ ਤੱਕ ਇਦਾਂ? ਕਿਸੇ ਨੇ ਕੋਈ ਪਿੰਡ ਤੋਂ ਹੈਗਾ ਕੋਈ? ਸ਼ਾਇਦ ਆਮ ਤੌਰ ਤੇ ਪਿੰਡਾਂ ਦੇ ਵਿੱਚ ਹੁੰਦਾ ਸੀ, ਲੇਕਿਨ ਇਹ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਬੇਟੇ ਕਿ ਕੀ ਤੁਸੀਂ ਮੋਬਾਈਲਾਂ ਦੇ ਵਿੱਚ ਫਸੇ ਹੋ, ਕੀ ਮਕਸਦ ਸੀ ਉਹਦਾ? ਮਕਸਦ ਦੱਸਿਆ ਤੁਹਾਨੂੰ ਬੇਬੇ ਦੇ ਘਰ ਦਾ ਕੀ ਮਕਸਦ ਸੀਗਾ?
ਹਾਂਜੀ, ਬੇਬੇ ਦੇ ਘਰ ਦਾ ਮਕਸਦ ਉਹਨਾਂ ਨੇ ਦੱਸਿਆ ਸੀਗਾ ਕਿ ਸਾਨੂੰ ਕਿ ਬੇਬੇ ਬਾਹਰ ਬੈਠੇ ਹੁੰਦੇ ਸੀਗੇ, ਆਪਣੇ ਘਰ ਦੇ ਧਿਆਨ ਰੱਖਦੇ ਸੀਗੇ ਕਿ ਕੌਣ ਆ ਰਿਹਾ, ਕੌਣ ਜਾ ਰਿਹਾ ਵਾ। ਅਤੇ ਅੱਜ ਕੱਲ੍ਹ ਇੱਦਾਂ ਦਾ ਕੁਛ ਹੈ ਹੀ ਨਹੀਂ, ਸਭ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਨੇ।
ਹਾਂਜੀ।
ਜੀ, ਬਹੁਤ ਵ- ਅ, ਵੱਡੀ ਗੱਲ ਹੈ ਕਿ ਇਹ ਤੁਹਾਨੂੰ ਪਤਾ ਲੱਗ ਰਿਹਾ ਹੈ। ਆਮ ਤੌਰ ਤੇ ਬੱਚਿਆਂ ਨੂੰ ਪਤਾ ਨਹੀਂ ਹੁੰਦਾ। ਅ, ਸਾਨੂੰ ਵੀ ਪਤਾ ਸੀਗਾ ਕਿ ਇਦਾਂ ਬੇਬੇ ਬੈਠਦੀ, ਪਰ ਜਿਹੜਾ ਮਕਸਦ ਦੱਸਣ ਦਾ ਨਾ, ਉਹ ਬਹੁਤ ਵੱਡਾ ਹੈ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਦੇਖ ਰਹੇ ਹੋ ਕਿ ਇੱਥੇ ਜਿਹੜੀ ਇਹਨੂੰ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦੇ ਵਿੱਚ ਮਕਸਦ ਇਹੀ ਹੈ ਕਿ ਜੇ ਅਗਰ ਤੁਸੀਂ ਕਰਨਾ ਹੈ ਤੇ ਮੋਬਾਈਲ ਛੱਡ ਕੇ Punjab ਦੀ ਪਿਛੋਕੜ ਹੈ ਜਾਂ ਸੰਸਕ੍ਰਿਤੀ, ਉਹਦੇ ਵੱਲ ਜ਼ਰੂਰ ਧਿਆਨ ਦਿਓ। ਕੈਮਰਾਮੈਨ ਨਿਖਿਲ ਕਸ਼ਯਪ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਜਲੰਧਰ।